ਸਾਡੇ ਵਿਆਹ ਦੀ ਗੱਲ ਆ, ਸਾਡੇ ਘਰ ਦੀ ਗੱਲ ਹੈ। ਆਮ ਆਪਣੇ ਘਰ ਦੀ ਗੱਲ ਬਾਹਰ ਬੰਦਾ ਕਿਸੇ ਨਾਲ ਸ਼ੇਅਰ ਨਹੀਂ ਕਰਦਾ, ਮੈਂ ਤੁਹਾਨੂੰ ਸਟੇਜ ਤੇ ਖੜ ਕੇ ਦੱਸਣ ਲੱਗਿਆ।
ਹਾਂਜੀ ਸਾਈਡ।
ਹਾਂ, ਜਦੋਂ ਵੀ ਖਾਸ ਕਰਕੇ ਜ਼ਮੀਨ ਵਾਲੇ ਪਰਿਵਾਰਾਂ ਦੇ ਵਿੱਚ ਕਿਸੇ ਰਿਸ਼ਤੇ ਦੀ ਗੱਲ ਚੱਲਦੀ ਹੈ ਤਾਂ ਸੌਦਾ ਸ਼ੁਰੂ ਹੁੰਦਾ ਕਿੱਲਿਆਂ ਤੋਂ। ਜਦੋਂ ਸਾਡੇ ਵਿਆਹ ਦੀ ਗੱਲ ਚੱਲੀ, ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਸਭ ਤੋਂ ਛੋਟੀ ਗੱਲ ਹੈ। ਹੁਣ ਤੁਸੀਂ ਸੋਚੋਗੇ ਉਹ ਕਿਵੇਂ?
ਉਹ ਕਿਵੇਂ ਬਾਈ ਜੀ?
ਜਿਹੜੇ ਮੇਰੇ ਸਹੁਰਾ ਸਾਹਿਬ, ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਦਾ ਕੱਦ ਹੱਦੋਂ ਹੀ ਵੱਧ ਛੋਟਾ, 1.5 ਫੁੱਟ ਤੇ ਬੜੇ ਉੱਚੇ ਲੰਮੇ ਜਵਾਨ ਹੈ।
ਉਹ ਹੱਦੋਂ ਹੀ ਵੱਧ, ਆਹਾ
ਜਦੋਂ ਸਾਡੇ ਰਿਸ਼ਤੇ ਦੀ ਗੱਲ ਚੱਲੀ, ਮੈਨੂੰ ਵੇਖਣ ਚਲੇ ਗਏ ਪਿੰਡ ਸਾਡੇ।
ਅੱਛਾ ਜੀ, ਆ ਜਾਣਾ ਹੀ ਸੀ ਬਾਈ।
ਮੇਰੇ ਫਾਦਰ ਸਾਹਿਬ ਨੂੰ ਕਹਿੰਦੇ, ਐ ਕਰੋ ਬਾਈ ਜੀ, ਗੱਡੀ ਸਿੱਧੀ ਖੇਤ ਹੀ ਲੈ ਜਾਓ, ਪਹਿਲਾਂ ਸਾਨੂੰ ਜ਼ਮੀਨ ਵਿਖਾ ਕੇ ਲਿਆਓ।
ਨਾ ਠੀਕ ਆ ਫਿਰ।
ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜ਼ਮੀਨ ਵਿਖਾ ਲਿਆਉਨੇ ਆ।
ਅੱਛਾ ਜੀ, ਤੇ ਉੱਥੇ ਜਾ ਕੇ ਵੱਟਾਂ ਤੇ ਡਿੱਗਦਾ ਫਿਰ ਮਾਂ ਦਾ ਪੁੱਤ।
ਖੇਤ ਚਲੇ ਗਏ, ਵੱਟਾਂ ਤੇ ਡਿੱਗਣਾ ਸੀ, ਸੁੱਖ ਨਾਲ ਉੱਚਾ ਲੰਮਾ ਕੱਦ ਸੀ। ਲਓ ਜੀ, ਕਰ ਕਰਾ ਕੇ ਸਾਡਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਇੱਕ ਆਪਣੇ ਹੋਰ ਰਿਵਾਜ ਆ ਵੀ ਆਪਾਂ ਨਵੀਂ ਵਿਆਹੀ ਵਹੁਟੀ ਨੂੰ ਮਹੀਨਾ ਸਵਾ ਮਹੀਨਾ ਮੰਜੇ ਤੋਂ ਥੱਲੇ ਪੈਰ ਨਹੀਂ ਲਾਉਣ ਦਿੰਦੇ। ਬੜਾ ਚਾਅ ਹੁੰਦਾ ਨਵੇਂ ਵਿਆਹ ਦਾ।
ਉਹ ਹੁੰਦਾ ਹੀ ਆ ਜੀ, ਹੁੰਦਾ ਹੀ ਆ ਸਾਰਿਆਂ ਦਾ।
ਬੇਬੇ ਠੀਕ ਹੈ? ਉਹ ਬੇਬੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਚੂੜਾ ਚਾੜਾ ਪਾਇਆ ਹੁੰਦਾ, ਮਹਿੰਦੀ ਲੱਗੀ ਹੁੰਦੀ ਹੈ। ਆ ਹੁਣ ਤਾਂ ਹੋਰ ਬੜੇ ਨਵੇਂ ਕੰਮ ਚੱਲ ਪਏ। ਮੇਰਾ ਤਾਂ ਜੀ ਨੇਲ ਆਰਟ ਕਰਾਇਆ, ਮੇਰੇ ਹੇਅਰ ਬੌਂਡ ਕਰਾਇਆ, ਸਮੂਥਨਿੰਗ ਕਰਾਈ ਹੈ। ਕੁੜੀਆਂ ਕੋਲੇ ਇੰਨੇ ਬਹਾਨੇ ਹੁੰਦੇ, ਇੰਨੇ ਬਹਾਨੇ ਹੁੰਦੇ। ਲਓ ਜੀ, ਜਦੋਂ ਸਵਾ ਕੁ ਮਹੀਨੇ ਬਾਅਦ ਲਾਇਆ ਮਾਂ ਦੀ ਧੀ ਨੂੰ ਕੰਮ, ਇਹਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕਰਤੇ।
ਕਿਉਂ, ਕੀ ਗੱਲ ਹੋ ਗਈ ਬਾਈ?
ਕਦੇ ਦਾਲ 'ਚ ਲੂਣ ਵੱਧ ਪਾ ਦਿਆ ਕਰੇ, ਕਦੇ ਤਵੇ ਤੇ ਰੋਟੀ ਮਚਾ ਦਿਆ ਕਰੇ, ਕਦੇ ਭਿੰਡੀਆਂ 'ਚ ਪਾਣੀ ਪਾ ਦਿਆ ਕਰੇ।
ਮਾੜੀ ਗੱਲ ਹੈ, ਇਹ ਵੀ ਮਾੜੀ ਗੱਲ ਹੈ। ਓਏ ਆਹ ਚੰਗੀ ਗੱਲ ਆ ਭਰਾਵਾ, ਤਰੀ ਵਾਲੀਆਂ ਭਿੰਡੀਆਂ ਛਕੀ ਜਾਓ ਸਾਰਾ ਟੱਬਰ।
ਮੈਂ ਕਿਹਾ ਵੀ ਐਡੇ ਹੋ ਗਏ ਆ, ਤਰੀ ਵਾਲੀਆਂ ਭਿੰਡੀਆਂ ਪਹਿਲੀ ਵਾਰੀ ਖਾਧੀਆਂ। ਕਹਿੰਦੀ ਵੇਖੀ ਚਲੋ ਅੱਗੇ ਅੱਗੇ ਹੋਤਾ ਕਿਆ, ਕਹਿੰਦੀ ਤੁਹਾਨੂੰ ਨਵੀਆਂ ਨਵੀਆਂ ਸਬਜ਼ੀਆਂ ਬਣਾ ਕੇ ਖਵਾਉਂ ਜਿਹੜੀਆਂ ਤੁਸੀਂ ਅੱਜ ਤੱਕ ਕਦੇ ਖਾਧੀਆਂ ਨਾ ਹੋਣ। ਲੋ ਗੱਲ ਇਹ ਆ ਬਾਈ ਜੀ, ਜਦੋਂ ਸਾਲ 6 ਮਹੀਨੇ ਦੀ ਗੇਮ ਹੋਵੇ ਤਾਂ ਬੰਦਾ ਔਖਾ ਸੌਖਾ ਕੱਟ ਲੈਂਦਾ ਹੈ। ਮੈਂ ਕਿਹਾ ਸਾਰੀ ਉਮਰ ਦਾ ਮਾਮਲਾ, ਇੱਕ ਦਿਨ ਕਿਹਾ ਮੈਂ ਵੀ ਬੋਲ ਪਿਆ।
ਉਹ ਕੀ ਕਿਹਾ ਬਾਈ?
ਮੈਂ ਕਿਹਾ ਦਾਲ ਵਿੱਚ ਲੂਣ ਵੱਧ ਪਾ ਦਿੰਨੀ ਐ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ, ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਅੱਛਾ, ਉਹ ਫਿਰ ਜਵਾਬ ਕੀ ਮਿਲਿਆ ਬਾਈ?
ਕਹਿੰਦੀ ਜੀ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਮੈਂ ਕਿਹਾ ਵੀ ਲਾਡਲੀ ਵਾਲਾ ਕੰਮ ਤਾਂ ਠੀਕ ਆ, ਬੰਦਾ ਘੰਟਾ ਲੇਟ ਉੱਠ ਪਊ, ਪਰ ਇਹ ਥੋੜਾ ਵੀ ਭਿੰਡੀਆਂ 'ਚ ਪਾਣੀ ਪਾ ਪਾ ਖਵਾਈ ਚੱਲੋ। ਹਾਂ ਸੁਣਿਓ ਭੈਣੇ। ਲਓ ਜੀ, ਸਵਾ ਕੁ ਮਹੀਨਾ ਸਾਡੇ ਵਿਆਹ ਤੋਂ ਬਾਅਦ ਦੋਹਾਂ ਦੇ ਆਪਸ ਵਿੱਚ ਕੀ ਸਵਾਲ ਜਵਾਬ ਹੁੰਦੇ ਆ, ਜ਼ਰਾ ਗੌਰ। 16 ਕਿੱਲੇ
ਓਏ ਆ ਜਾ ਗੱਭਰੂਆ।
ਦਾਲ ਵਿੱਚ ਲੂਣ ਵੱਧ ਪਾ ਦਿੰਨੀ ਐ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ। ਦਾਲ ਵਿੱਚ ਲੂਣ ਵੱਧ ਪਾ ਦਿੰਨੀ ਐ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ। ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਕਹਿੰਦਾ ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਹਾਂਜੀ, ਦੱਸੋ ਜੀ।
ਉਹ ਦੱਸਦੀਆਂ ਦੱਸਦੀਆਂ ਕੀ ਸਿਖਾਇਆ।
ਆ ਕੀ ਸਿਖਾਇਆ?
ਉਹ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਮੈਂ ਨੌਕਰ ਨੀ ਤੇਰੀ ਰੋਬ ਮਾਰਦਾ ਰਹੇ। ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਨੌਕਰ ਨੀ ਤੇਰੀ ਰੋਬ, ਮੈਂ ਨੌਕਰ ਨੀ ਤੇਰੀ ਰੋਬ। ਉਹ ਦਿੱਤਾ ਭਰ ਕੇ ਵੇ ਦਾਜ ਦਾ, ਚੇਤਾ ਕਿ ਨਹੀਂ ਚੇਤਾ? ਉਦੋਂ ਤਾਂ ਮਿੰਟਾਂ 'ਚ ਭਜਾ ਲਿਆਏ ਸੀ। ਉਹ ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ।
ਟਰੱਕ ਚਲਾ ਕੇ ਵੀ ਤੇਰਾ ਬਾਪੂ ਹੀ ਲੈ ਕੇ ਗਿਆ ਹੁਣ।
ਤੂੜਾ ਪੜ ਦਿੰਦਾ ਕਿਤੇ ਭੁਲੇਖੇ ਤੇਰਾ ਫਿਰਦਾ।
ਬ੍ਰੇਕਾਂ ਤੱਕ ਪੈਰ ਨਹੀਂ ਪਹੁੰਚਦੇ, ਗੱਲਾਂ ਮਾਰਦੀ। ਦਾਜ ਦਾ ਟਰੱਕ ਐਵੇਂ ਨਹੀਂ ਦਿੱਤਾ। ਅਗਲੀ ਗੱਲ ਸੁਣ ਕੀ ਕੁਛ ਆ ਜੱਟ ਕੋਲ।
ਆ ਕੀ ਕੁਛ ਆ?
16 ਕਿੱਲਿਆਂ ਦਾ ਵੇਖਿਆ ਪਹਿਲਾਂ,
ਤੇਰੇ ਬਾਪੂ ਨੇ,
16 ਕਿੱਲਿਆਂ ਦਾ ਵੇਖਿਆ,
ਤੇਰੇ ਬਾਪੂ ਨੇ,
16 ਕਿੱਲਿਆਂ ਦਾ ਵੇਖਿਆ ਟੱਕ ਤੁਹਾਡੇ ਨਿੱਕੇ। ਚੁੱਲ੍ਹਾ ਚੌਂਕਾ ਸਕਦੀ ਜੇ ਸਾਂਭ ਨਹੀਂ ਤੂੰ, ਵੇਖਣਾ ਕੀ ਬਿੱਲੋ ਫਿਰ ਦੱਸ ਤੇਰਾ ਮੂੰਹ। ਚੁੱਲ੍ਹਾ ਚੌਂਕਾ ਸਕਦੀ ਜੇ ਸਾਂਭ ਨਹੀਂ, ਵੇਖਣਾ ਕੀ ਬਿੱਲੋ ਫਿਰ,
ਦੱਸ ਤੇਰਾ ਮੂੰਹ ਨੀ, ਦੱਸ ਤੇਰਾ ਮੂੰਹ ਨੀ, ਵੀ ਨੀ ਹੁਣ ਲਾਇਆ ਤੇਰੀ ਮਾਂ ਨੇ।
ਵੇਖਣਾ ਕੀ ਬਿੱਲੋ ਫਿਰ। ਝਾੜੂ ਪੋਚਾ
ਝਾੜੂ ਪੋਚਾ।
ਹਾਂਜੀ।
ਆ ਸੁਣ ਲਓ ਬਾਪੂ ਜੀ, ਝਾੜੂ ਪੋਚਾ।
ਹਾਂਜੀ ਹਾਂਜੀ,
ਉਹ ਵੀ ਮੈਂ ਕਦੇ ਵੀ ਨਹੀਂ। ਉਹ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਕਿ ਬੀਏ ਐਮਏ ਮੈਨੂੰ ਸੀ ਕਰਾਉਣੀ ਕਰਦਿਆਂ, ਉਹ ਕਿਸੇ ਨੌਕਰੀ ਤੇ ਲੱਗੇ ਨਾ ਸੀ ਵਿਆਹੁਣੀ ਕਰਦਿਆਂ।
ਜੇ ਬੀਏ ਐਮਏ ਮੈਨੂੰ ਸੀ ਕਰਾਉਣੀ ਕਰ, ਕਿਸੇ ਨੌਕਰੀ ਤੇ ਲੱਗਣਾ ਸੀ, ਉਹ ਕਿਸੇ ਨੌਕਰੀ ਤੇ ਲੱਗਣਾ ਸੀ ਵਿਆਹਣੀ ਕਰ ਦਿਆਂ। ਉਹ ਫਿਰ ਖੇਤੀ ਵਾਲਾ ਲੱਭਦਾ ਕਿਉਂ? ਹਾਂ, ਆ ਤਾਂ ਬਾਪੂ ਨੇ ਮੇਰੇ ਨੇ ਵੈਸੇ ਮੇਰਾ ਬਦਲਾ ਹੀ ਲੈ ਲਿਆ। ਫਿਰ ਖੇਤੀ ਵਾਲਾ ਲੱਭਦਾ ਕਿਉਂ ਜੱਟ ਮੇਰੇ ਬਾਪੂ ਨੇ?
16 ਕਿੱਲਿਆਂ ਦਾ ਵੇਖਿਆ ਪਹਿਲਾਂ, 16 ਕਿੱਲਿਆਂ ਦਾ ਵੇਖਿਆ, 16 ਕਿੱਲਿਆਂ ਦਾ ਵੇਖਿਆ ਟੱਕ ਤੁਹਾਡੇ ਨਿੱਕੇ। ਮਾਰੇ ਗੋਹੇ ਚੋਂ ਮੁਸ਼ਕ ਜਦੋਂ ਪਾਥੀਆਂ ਪੱਥੇ, ਨੀ ਤੂੰ ਧਾਰ ਧਾਰ ਬੋਲਦੀ ਨਾ ਬਿੰਦ ਵੀ ਥੱਕੇ। ਮਾਰੇ ਗੋਹੇ ਚੋਂ ਮੁਸ਼ਕ ਜਦੋਂ
ਪਾਥੀਆਂ ਪੱਥੇ,
ਧਾਰ ਧਾਰ ਬੋਲਦੀ ਨਾ,
ਬਿੰਦ ਵੀ ਥੱਕੇ,
ਧਾਰ ਧਾਰ ਬੋਲਦੀ ਨਾ ਮੇਕਅਪ ਦਾ ਹੀ
ਬਿੰਦ ਵੀ ਥੱਕੇ। ਕੋਰਸ ਕਰਾਇਆ ਤੇਰੀ ਮਾਂ ਨੇ।
ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ।
ਮੇਰੀ ਮਾਂ ਨੇ,
ਉਹ ਸਿੱਖੇ ਨਹੀਂ ਜੋ ਕੰਮ ਗੁਰਤੇਜ ਮੇਰੀ ਮਾਂ ਤੋਂ, ਉਹ ਕੰਮ ਸਿੱਖੂ ਗਵਾਲਿਆ ਤੇਰੀ ਮਾਂ ਤੋਂ। ਸਿੱਖੇ ਨਹੀਂ ਜੋ ਕੰਮ ਗੁਰਤੇਜ ਮੇਰੀ ਮਾਂ ਤੋਂ, ਉਹ ਕੰਮ ਸਿੱਖੂ ਗਵਾਲਿਆ ਤੇਰੀ ਮਾਂ ਤੋਂ, ਉਹ ਕੰਮ ਸਿੱਖੂ ਗਵਾਲਿਆ ਤੇਰੀ ਮਾਂ ਤੋਂ। ਲੱਭ ਦਿੱਤੀ ਮਾਂ ਜਹੀ, ਲੱਭ ਦਿੱਤੀ ਮਾਂ ਜਹੀ ਸੱਸ ਮੇਰੇ ਬਾਪੂ ਨੇ।
ਲਓ ਜੀ, ਸਾਰੇ ਗਾਣੇ 'ਚੋਂ ਆ ਕੰਮ ਦੀ ਗੱਲ ਕੀਤੀ, ਕਹਿੰਦੀ ਲੱਭ ਦਿੱਤੀ ਮਾਂ ਜਿਹੀ ਸੱਸ ਮੇਰੇ ਬਾਪੂ ਨੇ।
ਆਹ ਬੜੀ ਸਿਆਣੀ ਗੱਲ ਹੈ ਬਾਈ ਜੀ।
ਜੇ ਸੱਸਾਂ ਮਾਵਾਂ ਬਣ ਜਾਣ ਤੇ ਨੂੰਹਾਂ ਧੀਆਂ ਬਣ ਜਾਣ ਤਾਂ ਸੱਚੀ ਅੱਧੇ ਘਰਾਂ 'ਚੋਂ ਕਲੇਸ਼ ਖਤਮ ਹੋ ਜਾਏ। ਸਭ ਤੋਂ ਵੱਡੀ ਲੜਾਈ ਇਸ ਗੱਲ ਦੀ ਹੈ ਘਰਾਂ 'ਚ।
ਕਲੇਸ਼ ਹੀ ਇਸ ਗੱਲ ਦਾ ਬਾਈ।
ਹਾਂ, ਅੱਜ ਆਪਾਂ ਪੁੱਛਦੇ ਹਾਂ ਇੱਧਰ ਕਪੂਰਥਲੇ ਵਾਲਿਆਂ ਨੂੰ ਵੀ ਕਿੰਨਾ ਕੁ ਪਿਆਰ ਆ ਨੂੰਹ ਸੱਸ ਦਾ। ਪਹਿਲਾਂ ਆਪਾਂ ਨੂੰਹਾਂ ਨੂੰ ਪੁੱਛਦੇ ਹਾਂ ਵੀ ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ, ਮਾੜੇ ਜਿਹੇ ਹੱਥ ਖੜੇ ਕਰਿਓ, ਵੇਖੀਏ ਕਿੰਨਾ ਕੁ ਪਿਆਰ ਹੈ।
ਹੁਣੇ ਪਤਾ ਲੱਗ ਜਾਣਾ ਬਾਈ।
ਬੱਲੇ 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 ਬੱਲੇ, ਠੀਕ ਆ, ਪਰ ਫਿਰ ਵੀ ਇੱਕ ਦੂਜੀ ਨੂੰ ਪੁੱਛ ਪੁੱਛ ਕੇ ਵੀ ਭੈਣੇ ਮੈਂ ਹੱਥ ਖੜਾ ਕਰਦਾ। ਹੁਣ ਤੈਨੂੰ ਪਤਾ ਭਾਈ ਤੇਰੀ ਸੱਸ ਨਾਲ ਤੇਰਾ ਕਿੰਨਾ ਕੁ ਪਿਆਰ, ਉਹਨੂੰ ਦਾ ਕੀ ਪਤਾ। ਤੇਰਾ ਤਾਂ ਮੈਨੂੰ ਪਤਾ ਹੀ ਹੈ, ਤੂੰ ਕਰ ਲੈ ਥੱਲੇ, ਕੋਈ ਨਹੀਂ।
ਬਾਈ ਜੀ, ਬਾਈ ਜੀ।
ਹਾਂ। ਠੀਕ ਆ, ਫਿਰ ਵੀ ਨੂੰਹਾਂ ਵਿਚਾਰੀਆਂ ਚੰਗੀਆਂ।
ਬਾਈ ਜੀ।
ਮੁਗਲ ਚੱਕ ਵਾਲਿਓ, ਤੁਸੀਂ ਕਰਮਾਂ ਵਾਲੇ ਹੋ, ਨੂੰਹਾਂ ਚੰਗੀਆਂ। ਹਾਂ ਹਾਂਜੀ,
ਲੈ, ਅਸਲੀ ਪਤਾ ਹੁਣ ਲੱਗਣਾ, ਦੂਜੇ ਪਾਸੇ ਪੁੱਛ ਕੇ ਦੇਖੋ।
ਦੂਜੇ ਪਾਸਿਓਂ ਮਤਲਬ ਵੀ ਸੱਸਾਂ ਨੂੰ ਪੁੱਛ ਕੇ ਵੇਖੀਏ।
ਹਾਂ ਹਾਂਜੀ ਹਾਂਜੀ ਹਾਂਜੀ।
ਲੈ ਵੀ ਹੁਣ ਆਪਾਂ ਸੱਸਾਂ ਨੂੰ ਪੁੱਛਦੇ ਹਾਂ ਵੀ ਸੱਸਾਂ ਜਿਹੜੀਆਂ ਉਹ ਨੂੰਹਾਂ ਨੂੰ ਕਿੰਨਾ ਕੁ ਪਿਆਰ ਕਰਦੀਆਂ। ਜਿਹੜੀਆਂ ਜਿਹੜੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ, ਕਰਿਓ ਹੱਥ ਖੜੇ ਕਰੀਏ, ਵੇਖੀਏ ਕਿੰਨਾ ਕੁ ਪਿਆਰ।
ਬਾਈ ਜੀ ਇੱਕ ਗੱਲ ਹੋਰ ਆ, ਐਸ ਉਮਰ 'ਚ ਨਾ ਥੋੜਾ ਜਿਹਾ ਉੱਚਾ ਸੁਣਨ ਲੱਗ ਪੈਂਦਾ, ਦੁਬਾਰਾ ਪੁੱਛ ਕੇ ਦੇਖ ਲਓ।
ਸੱਸਾਂ ਵਾਲੇ ਪਾਸੋਂ ਸਤਨਾਮ ਵਾਹਿਗੁਰੂ ਹੀ ਲੱਗਦਾ ਮੈਨੂੰ, ਫਿਰ ਵੀ ਪੁੱਛ ਲੈਂਦੇ ਇੱਕ ਵਾਰੀ ਦੁਬਾਰਾ ਵੀ ਜਿਹੜੀਆਂ ਜਿਹੜੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ, ਕਰਿਓ ਹੱਥ ਖੜੇ।
ਆ ਲੱਗ ਜਾਣਾ ਪਤਾ, ਇੱਕ ਵਾਰੀ ਹੋਰ ਪੁੱਛ ਲਓ, ਪੁੱਛ ਲਓ ਇੱਕ ਵਾਰੀ। ਓ ਬੇਬੇ ਨੇ ਦੋਵੇਂ ਹੱਥ ਖੜੇ ਕਰਤੇ ਦੇਖ ਲਓ।
ਆਏ ਹਾਏ ਹਾਏ ਹਾਏ, ਕਿਵੇਂ ਬੇਬੇ ਕਿਤੇ ਨੂੰਹ ਹੱਥ ਖੜੇ ਤਾਂ ਨਹੀਂ ਕਰਾਈ ਖੜੀ?
ਐ ਵੀ ਹੋ ਜਾਂਦਾ ਭਾਈ।
ਜਦੋਂ ਇੱਕ ਹੱਥ ਖੜਾ ਹੋਵੇ ਤਾਂ ਸਮਝ ਲਓ ਨੂੰਹ ਸੱਸ ਦਾ ਪਿਆਰ ਹੈ।
ਵਾਹ
ਜਦੋਂ ਦੋਵੇਂ ਹੱਥ ਖੜੇ ਹੋ ਜਾਣ ਫਿਰ ਪੰਜਾਬੀਆਂ ਦੀ ਕਹਾਵਤ ਆ ਵੀ ਹੱਥ ਖੜੇ ਕਰਾਈ ਫਿਰਦੀ ਹੈ। ਹਾਂ, ਸੋ ਪਿਆਰ ਜਿਹੜਾ ਸੱਚੇ ਦਿਲੋਂ ਹੋਣਾ ਚਾਹੀਦਾ, ਫਾਰਮੈਲਟੀਆਂ ਨਹੀਂ ਹੋਣੀਆਂ ਚਾਹੀਦੀਆਂ।
ਬੱਗਾ ਬਾਈ ਸਾਡਾ।
ਆਹ ਥੋੜੇ ਦਿਨ ਪਹਿਲਾਂ ਸਾਡਾ ਇੱਥੇ ਫਗਵਾੜੇ ਕੋਲ ਮੇਲਾ ਸੀ, ਇਦਾਂ ਹੀ ਸਾਡੀਆਂ ਭੈਣਾਂ ਬੈਠੀਆਂ ਬਹੁਤ। ਮੈਂ ਪੁੱਛ ਲਿਆ, ਮੈਂ ਕਿਹਾ ਵੀ ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ ਹੱਥ ਖੜੇ ਕਰਿਓ। ਇੱਕ ਭੈਣ ਨੇ 5 ਮਿੰਟ ਹੱਥ ਇੱਥੇ ਹੀ ਰੱਖਿਆ। ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਕਲਯੁਗ ਦੇ ਜ਼ਮਾਨੇ 'ਚ ਇੰਨਾ ਪਿਆਰ ਨੂੰਹ ਸੱਸ ਦਾ, ਮੈਥੋਂ ਬਾਈ ਜੀ ਰਿਹਾ ਨਾ ਗਿਆ। ਮੈਂ ਥੱਲੇ ਜਾ ਕੇ ਪੁੱਛ ਲਿਆ, ਮੈਂ ਕਿਹਾ ਭੈਣੇ ਤੁਹਾਡਾ ਬੜਾ ਪਿਆਰ ਲੱਗਦਾ ਆਪਣੀ ਸੱਸ ਨਾਲ।
ਅੱਛਾ ਜੀ, ਆਹਾ
ਕਹਿੰਦੀ ਕਾਹਨੂੰ ਵੀਰੇ, ਪਿਆਰ ਤਾਂ ਠੀਕ ਠਾਕ ਹੀ ਹੈ, ਇੱਕ ਕੁਰਸੀ ਛੱਡ ਕੇ ਤੀਜੀ ਕੁਰਸੀ ਤੇ ਸੱਸ ਨਾਲ ਬੈਠੀ ਹੈ ਤਾਂ ਕਰਕੇ ਹੱਥ ਖੜਾ ਕੀਤਾ ਸੀ।
ਆ ਯਾਨੀ ਕਿ ਫਾਰਮੈਲਟੀਆਂ।
ਇੱਥੇ ਤਾਂ ਨਹੀਂ ਕੋਈ ਭੈਣ ਬੈਠੀ ਵੀ ਜਿਹਦੀ ਸੱਸ ਵੀ ਬੈਠੀ ਹੋਵੇ ਕੁਰਸੀ ਛੱਡ ਕੇ। ਲਓ ਜੀ, ਇਸ ਤਰ੍ਹਾਂ ਦਾ ਪਿਆਰ ਨਹੀਂ ਹੋਣਾ ਚਾਹੀਦਾ, ਪਿਆਰ ਸੱਚੇ ਦਿਲੋਂ ਹੋਣਾ ਚਾਹੀਦਾ ਹੈ।
ਆਹਾ
ਔਰ ਜਿਹੜੀ ਸਾਡੀ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਹੈ, ਨਵੀਆਂ ਕੁੜੀਆਂ ਜਿਨ੍ਹਾਂ ਦੇ ਵਿਆਹ ਹੋਣੇ ਆ, ਉਹਨਾਂ ਦੀ ਸੋਚ ਬਿਲਕੁਲ ਬਦਲ ਗਈ, ਬਿਲਕੁਲ ਚੇਂਜ ਹੋ ਗਈ।
ਅੱਛਾ ਜੀ, ਉਹ ਕਿਵੇਂ ਬਾਈ ਭਾ?
ਉਹਨਾਂ ਦੀ ਸੋਚ ਤਾਂ ਹੁਣ ਇੱਕ ਹੀ ਹੁੰਦੀ ਵੀ ਜਾਂ ਤਾਂ ਸਾਡੇ ਸਹੁਰੇ ਜਾਂਦਿਆਂ ਨੂੰ ਜਿਹੜੀ ਸਾਡੀ ਸੱਸ ਹੈ ਬਹੁਤ ਹੀ ਚੰਗੀ ਹੋਵੇ, ਬਹੁਤ ਹੀ ਚੰਗੀ ਹੋਵੇ, ਮੈਂ ਕਹਿੰਦਾ ਬਹੁਤ ਹੀ ਚੰਗੀ ਹੋਵੇ, ਨਹੀਂ ਤਾਂ ਫਿਰ ਜਾਂਦਿਆਂ ਨੂੰ ਫੋਟੋ ਹੀ ਟੰਗੀ ਹੋਵੇ।
ਅੱਛਾ ਜੀ, ਬਾਹਲੀ ਚੰਗੀ ਹੋਵੇ, ਬਾਹਲੀ ਚੰਗੀ ਹੋਵੇ, ਤੇ ਨਹੀਂ ਫਿਰ ਆ ਕੰਮ ਨਿਬੜਿਆ ਹੀ ਪਿਆ ਹੋਵੇ। ਆਓ ਕਿਲਿਆਂ ਦਾ ਵੇਖਿਆ ਪਹਿਲਾਂ ਟੱਕ ਤੇਰੇ ਬਾਪੂ
16 ਕਿੱਲਿਆਂ,
ਔਰ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ।
ਨੇ,
16 ਕਿੱਲਿਆਂ ਦਾ ਵੇਖਿਆ ਟੱਕ ਤੇਰੇ,
ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ।
16 ਕਿੱਲਿਆਂ ਦਾ ਵੇਖਿਆ ਟੱਕ ਤੇਰੇ,
ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ।
16 ਕਿੱਲਿਆਂ ਦਾ ਵੇਖਿਆ ਟੱਕ ਮੇਰੇ ਸਹੁਰੇ।